ਅੱਜ ਸਵੇਰੇ 7 ਵਜੇ ਤੋਂ ਲੁਧਿਆਣਾ ਪੱਛਮੀ ਦੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ। ਮੁੱਖ ਮੁਕਾਬਲਾ ਭਾਰਤ ਭੂਸ਼ਣ ਆਸ਼ੂ, ਸੰਜੀਵ ਅਰੋੜਾ, ਪਰਉਪਕਾਰ ਸਿੰਘ ਘੁੰਮਣ ਤੇ ਜੀਵਨ ਗੁਪਤਾ ਦੇ ਵਿਚਕਾਰ ਚੱਲ ਰਿਹਾ ਹੈ। ਚੋਣਾਂ ਨੂੰ ਲੈ ਕੇ ਵੋਟਰਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਿਆ ਜਾ ਰਿਹਾ ਹੈ। ਹਲਕੇ ਦੇ ਬਜ਼ੁਰਗਾਂ ਸਮੇਤ ਸਾਰੇ ਹੀ ਵੋਟਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰ ਰਹੇ ਨੇ। ਲੋਕਾਂ ਵਿੱਚ ਉਤਸ਼ਾਹ ਇੰਨਾ ਸੀ ਕਿ ਅੱਜ ਸਵੇਰੇ 9 ਵਜੇ ਤੱਕ 8.50% ਵੋਟ ਪੈ ਚੁੱਕੀ ਸੀ। ਸਵੇਰੇ 11 ਵਜੇ ਤੱਕ 21.51% ਵੋਟ ਦਾ ਭੁਗਤਾਨ ਹੋ ਚੁੱਕਿਆ ਸੀ ਤੇ 1 ਵਜੇ ਤੱਕ 33.42% ਵੋਟਾਂ ਪੈ ਚੁੱਕੀਆਂ ਸਨ। ਜੇਕਰ 1 ਵਜੇ ਤੱਕ ਲੁਧਿਆਣਾ ਪੱਛਮੀ ਦੀਆਂ ਜਿਮਨੀ ਚੋਣਾਂ ਦੇ ਵਿੱਚ 33% ਤੋਂ ਜ਼ਿਆਦਾ VOTING ਹੋ ਚੁੱਕੀ ਹੈ, ਤਾਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਮ 6 ਵਜੇ ਤੱਕ VOTING rate ਕਿੰਨਾ ਹੋ ਸਕਦਾ ਹੈ। ਲੱਗਦਾ ਹੈ ਇਹ ਅੰਕੜਾ ਪਿਛਲੇ ਸਾਰੇ ਹੀ ਰਿਕਾਰਡ ਤੋੜੇਗਾ। ਜੇਕਰ ਗੱਲ ਕਰੀਏ 2022 ਦੇ ਵਿੱਚ ਹੋਈਆਂ ਲੁਧਿਆਣਾ ਪੱਛਮੀ ਦੀਆਂ ਜਿਮਨੀ ਚੋਣਾਂ ਦੀ, ਤਾਂ ਉਸ ਵੇਲੇ 64.29% VOTING ਹੋਈ ਸੀ। 2017 ਦੇ ਵਿੱਚ 69.37% VOTING ਹੋਈ ਸੀ। 2012 ਦੇ ਵਿੱਚ 69.70% VOTING ਹੋਈ ਸੀ ਤੇ ਜੇਕਰ ਗੱਲ ਕਰੀਏ 2007 ਦੀ, ਤਾਂ ਉਸ ਵੇਲੇ 58.9% VOTING ਹੋਈ ਸੀ। 2002 ਦੇ ਵਿੱਚ 43.8% VOTING ਹੋਈ ਸੀ ਤੇ ਜੇਕਰ ਗੱਲ ਕਰੀਏ 1997 ਦੀ, ਤਾਂ ਉਸ ਵੇਲੇ 54.2% VOTING ਹੋਈ ਸੀ ਤੇ ਜੇਕਰ ਗੱਲ ਕਰੀਏ 1992 ਦੀ, ਤਾਂ ਉਸ ਵੇਲੇ 27.4% VOTING ਹੋਈ ਸੀ। ਇਸ ਵਾਰ ਲੱਗਦਾ ਹੈ ਕਿ VOTING rate ਸਾਰੇ ਹੀ ਪਿਛਲੇ ਰਿਕਾਰਡ ਤੋੜ ਦੇਵੇਗਾ, ਕਿਉਂਕਿ ਇਸ ਵਾਰ ਲੋਕਾਂ ਨੇ ਡਿਵੈਲਪਮੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਉਮੀਦਾਂ ਲਗਾਈਆਂ ਹੋਈਆਂ ਨੇ। ਲੋਕ ਡਿਵੈਲਪਮੈਂਟ ਚਾਹੁੰਦੇ ਨੇ। ਜੇਕਰ 1 ਵਜੇ ਤੱਕ 33% ਤੋਂ ਵੱਧ VOTING ਹੋ ਚੁੱਕੀ ਹੈ, ਤਾਂ ਸ਼ਾਮ 6 ਵਜੇ ਤੱਕ ਡਬਲ ਟ੍ਰਿਪਲ VOTING ਤਾਂ ਸਹਿਜੇ ਹੀ ਹੋ ਜਾਵੇਗੀ। ਤੁਹਾਡੇ ਮੁਤਾਬਕ ਸ਼ਾਮ 6 ਵਜੇ ਤੱਕ ਲੁਧਿਆਣਾ ਪੱਛਮੀ ਦੀਆਂ ਹੋ ਰਹੀਆਂ ਜਿਮਨੀ ਚੋਣਾਂ ਦੇ ਵਿੱਚ ਕਿੰਨੇ ਫੀਸਦ VOTING ਹੋ ਸਕਦੀ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।